ਤੋ ਅੱਜ ਆਪਾਂ ਗੱਲ ਕਰਨੀ ਹੈ ਕਮਲ ਕੌਰ ਦਾ ਕਤਲ ਕਰਕੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਸਿੱਖੀ ਸਿਧਾਂਤਾਂ ਦੇ ਉਲਟ ਕੰਮ ਕੀਤਾ ਹੈ। ਦੋਸਤੋ, ਜਿਸ ਤਰ੍ਹਾਂ ਕਮਲ ਕੌਰ ਦੀ ਮਾਤਾ ਦੀ ਇੰਟਰਵਿਊ ਹੋਣ ਤੋਂ ਬਾਅਦ ਪਤਾ ਲੱਗਿਆ ਹੈ ਕਿ ਮਾਤਾ ਦੇ ਦੱਸਣ ਮੁਤਾਬਕ ਪਤਾ ਲੱਗਿਆ ਹੈ ਕਿ ਕਿਵੇਂ ਅੰਮ੍ਰਿਤਪਾਲ ਸਿੰਘ ਮਹਿਰੋਂ ਮੇਰੀ ਲੜਕੀ ਨੂੰ ਪ੍ਰਮੋਸ਼ਨ ਕਰਨ ਦੇ ਬਹਾਨੇ ਘਰੋਂ ਲੈ ਕੇ ਗਿਆ। ਉਸ ਤੋਂ ਬਾਅਦ ਉਹ ਆਪਣੇ ਦੋ ਹੋਰ ਸਾਥੀਆਂ ਸਮੇਤ ਕਮਲ ਕੌਰ ਨੂੰ ਬਠਿੰਡੇ ਲੈ ਕੇ ਜਾਂਦੇ ਹਨ ਅਤੇ ਫਿਰ ਇਹ ਤਿੰਨੋਂ ਜਣੇ ਰਲ ਕੇ ਉਸ ਕਮਲ ਕੌਰ ਦਾ ਗਲਾ ਘੁੱਟ ਕੇ ਉਸ ਨੂੰ ਮਾਰ ਦਿੰਦੇ ਹਨ ਅਤੇ ਕਮਲ ਕੌਰ ਦੀ ਲਾਸ਼ ਨੂੰ ਗੱਡੀ ਵਿੱਚ ਪਾ ਕੇ ਆਦੇਸ਼ ਹਸਪਤਾਲ ਦੀ ਪਾਰਕਿੰਗ ਵਿੱਚ ਗੱਡੀ ਨੂੰ ਖੜ੍ਹਾ ਕਰ ਦਿੱਤਾ ਜਾਂਦਾ ਹੈ। ਦੋਸਤੋ, ਆਪਾਂ ਸਾਰਿਆਂ ਨੂੰ ਪਤਾ ਹੈ ਕਿ ਕਮਲ ਕੌਰ ਸੋਸ਼ਲ ਮੀਡੀਆ ਉੱਪਰ ਲੱਚਰਤਾ ਫੈਲਾਉਂਦੀ ਸੀ, ਪਰ ਜਿਸ ਢੰਗ ਨਾਲ ਉਸ ਨੂੰ ਧੋਖੇ ਵਿੱਚ ਘਰੋਂ ਲਿਜਾ ਕੇ ਉਸ ਨੂੰ ਮਾਰਿਆ ਗਿਆ ਹੈ, ਇਹ ਸਾਰਾ ਕੁਝ ਸਾਡੀ ਸਿੱਖੀ ਸਿਧਾਂਤਾਂ ਦੇ ਉਲਟ ਕੰਮ ਹੈ। ਤੁਸੀਂ ਸਾਡੇ ਕਿਸੇ ਵੀ ਗੁਰੂ ਸਾਹਿਬ ਜੀ ਦੀ ਉਦਾਹਰਨ ਦੇ ਕੇ ਦੱਸ ਦੇਵੋ ਕਿ ਉਹਨਾਂ ਨੇ ਕਿਸੇ ਨਿਹੱਥੇ ਆਦਮੀ ਨੂੰ ਇਸ ਤਰ੍ਹਾਂ ਧੋਖੇ ਵਿੱਚ ਲਿਆ ਕੇ ਇਸ ਤਰ੍ਹਾਂ ਕਿਸੇ ਨੂੰ ਮਾਰਿਆ ਹੋਵੇ। ਕਮਲ ਕੌਰ ਦੀ ਮਾਤਾ ਦਾ ਵੀ ਕਹਿਣਾ ਹੈ ਕਿ ਮੇਰੇ ਘਰ ਇੱਕ ਦਿਨ ਵੀ ਕੋਈ ਆਦਮੀ ਨਹੀਂ ਆਇਆ ਜਿਹੜਾ ਆ ਕੇ ਮੈਨੂੰ ਜਿਨ੍ਹਾਂ ਨੇ ਦੱਸਿਆ ਹੋਵੇ ਕਿ ਤੁਹਾਡੀ ਲੜਕੀ ਗਲਤ ਵੀਡੀਓ ਪਾ ਰਹੀ ਹੈ। ਮਾਤਾ ਜੀ ਕਹਿ ਰਹੇ ਹਨ ਕਿ ਅਕਸਰ ਮੈਂ ਉਸ ਕਮਲ ਕੌਰ ਦੀ ਮਾਂ ਸੀ, ਜੇਕਰ ਮੈਨੂੰ ਕੋਈ ਆ ਕੇ ਕਹਿੰਦਾ ਤਾਂ ਮੈਂ ਜ਼ਰੂਰ ਆਪਣੀ ਬੇਟੀ ਨੂੰ ਸਮਝਾ ਸਕਦੀ ਸੀ, ਪਰ ਮਹਿਰੋਂ ਨੇ ਸਾਡੇ ਨਾਲ ਵਿਸ਼ਵਾਸਘਾਤ ਕੀਤਾ ਹੈ। ਮਾਤਾ ਨੇ ਇਹ ਵੀ ਕਿਹਾ ਕਿ ਮੇਰੀ ਲੜਕੀ ਨੂੰ ਮਾਰ ਕੇ ਹੁਣ ਸੋਸ਼ਲ ਮੀਡੀਆ ਉੱਪਰ ਗੰਦ ਪੈਣਾ ਕੀ ਬੰਦ ਹੋ ਜਾਵੇਗਾ? ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਇਹ ਕੰਮ ਕਰਨ ਤੋਂ ਪਹਿਲਾਂ 100 ਵਾਰ ਸੋਚ ਲੈਣਾ ਚਾਹੀਦਾ ਸੀ। ਉਸ ਕਮਲ ਕੌਰ ਨੂੰ ਦੋ ਚਾਰ ਵਾਰ ਹੋਰ ਸਮਝਾਇਆ ਜਾ ਸਕਦਾ ਸੀ। ਉਸ ਦੀ ਥੋੜ੍ਹੀ ਬਹੁਤੀ ਮਾਲੀ ਮਦਦ ਕਰਕੇ ਉਸ ਨੂੰ ਇਸ ਗਲਤ ਕੰਮ ਵਿੱਚੋਂ ਕੱਢਿਆ ਜਾ ਸਕਦਾ ਸੀ।
ਉਸ ਗਰੀਬ ਲੜਕੀ ਨੂੰ ਮਾਰ ਕੇ, ਜਿਹੜੀ ਕਿ ਆਪਣੀ ਬਿਰਧ ਮਾਂ ਤੇ ਛੋਟੇ ਛੋਟੇ ਭਰਾਵਾਂ ਦਾ ਆਸਰਾ ਸੀ, ਇਸ ਨਾਲ ਸਾਡੇ ਸਿੱਖਾਂ ਦਾ ਕਿਰਦਾਰ ਕੋਈ ਬਹੁਤਾ ਉੱਚਾ ਨਹੀਂ ਹੋਇਆ, ਕਿਉਂਕਿ ਸਿੱਖ ਕਿਸੇ ਔਰਤ ਉੱਪਰ ਹੱਥ ਨਹੀਂ ਚੁੱਕਦਾ, ਕਿਸੇ ਦੀ ਪਿੱਠ ਪਿੱਛੇ ਵਾਰ ਨਹੀਂ ਕਰਦਾ, ਕਿਸੇ ਨਿਹੱਥੇ ਉੱਪਰ ਵਾਰ ਨਹੀਂ ਕਰਦਾ। ਲੱਚਰਤਾ ਤੋਂ ਬਿਨਾਂ ਸਮਾਜ ਵਿੱਚ ਹੋਰ ਵੀ ਬਹੁਤ ਸਾਰੀਆਂ ਬੁਰਾਈਆਂ ਹਨ ਜੋ ਠੀਕ ਕਰਨ ਵਾਲੀਆਂ ਹਨ ਜਾਂ ਜਿਨ੍ਹਾਂ ਨੂੰ ਠੀਕ ਕਰਨ ਦੀ ਲੋੜ ਹੈ। ਕੀ ਕਦੇ ਕੋਈ ਸਿੱਖਾਂ ਦੀ ਸੰਸਥਾ ਪਿੰਡਾਂ ਵਿੱਚ ਕਿਸੇ ਬੁਰਾਈ ਨੂੰ ਨੱਥ ਪਾਉਣ ਵਾਸਤੇ ਆਈ ਹੈ? ਕਦੀ ਕਿਸੇ ਸਿੱਖ ਜਥੇਬੰਦੀ ਨੇ ਪਿੰਡਾਂ ਵਿੱਚ ਆ ਕੇ ਕੋਈ ਕੈਂਪ ਲਾਇਆ ਹੈ? ਬੁਰਾਈ ਨੂੰ ਹੱਲ ਕਰਨ ਵਾਸਤੇ ਕੈਂਪਾਂ ਦੀ ਤਾਂ ਗੱਲ ਛੱਡੋ, ਕਦੇ ਸਿੱਖੀ ਦੇ ਪ੍ਰਚਾਰ ਵਾਸਤੇ ਸਾਡੇ ਪਿੰਡਾਂ ਵਿੱਚ ਆ ਕੇ ਕੋਈ ਸੰਸਥਾ ਖੜ੍ਹੀ ਹੋਵੇ? ਸਿੱਖੀ ਦੇ ਇਤਿਹਾਸ ਵਿੱਚ ਕਿੰਨਾ ਵਿਗਾੜ ਆ ਗਿਆ ਹੈ। ਕੀ ਕਦੇ ਇਸ ਇਤਿਹਾਸ ਨੂੰ ਠੀਕ ਕਰਨ ਵਾਸਤੇ ਕਿਸੇ ਸੰਸਥਾ ਨੇ ਕੋਈ ਗੱਲ ਕੀਤੀ ਹੈ? ਸਾਰੇ ਆਪੋ ਆਪਣੀਆਂ ਜਥੇਦਾਰੀਆਂ ਜਾਂ ਪ੍ਰਧਾਨਗੀਆਂ ਦੀ ਖਾਤਰ ਆਪਸ ਵਿੱਚ ਲੜ ਰਹੇ ਹਨ, ਗੋਲਕਾਂ ਦੀ ਖਾਤਰ ਆਪਸ ਵਿੱਚ ਲੜ ਰਹੇ ਹਨ। ਤੁਸੀਂ ਇੱਕ ਕਮਲ ਕੌਰ ਨੂੰ ਮਾਰ ਦਿੱਤਾ ਹੈ, ਪੰਜਾਬ ਵਿੱਚ ਹੋਰ ਬਹੁਤ ਸਾਰੇ ਲੋਕ ਹਨ ਜੋ ਗੰਦ ਪਾ ਰਹੇ ਹਨ। ਡੇਰਿਆਂ ਦੇ ਕਿੰਨੇ ਸਾਧ ਹਨ ਜੋ ਧੀਆਂ ਭੈਣਾਂ ਦਾ ਬਲਾਤਕਾਰ ਕਰ ਰਹੇ ਹਨ। ਕਿਸੇ ਤਕੜੇ ਬਲਾਤਕਾਰੀ ਦਾ ਕੋਈ ਹੱਲ ਕੀਤਾ ਹੈ ਤੁਸੀਂ? ਤਾਂ ਅਸੀਂ ਮੰਨ ਲਈਏ ਕਿ ਕੋਈ ਸੂਰਮਗਤੀ ਵਾਲਾ ਕੰਮ ਕੀਤਾ ਹੈ। ਹੱਥ ਵੀ ਪਾਇਆ, ਉਹ ਵੀ ਗਰੀਬ ਨੂੰ, ਲਾਚਾਰ ਨੂੰ, ਨਿਹੱਥੇ ਨੂੰ, ਉਹ ਵੀ ਇੱਕ ਔਰਤ ਨੂੰ, ਬਿਰਧ ਮਾਂ ਦੇ ਆਸਰੇ ਨੂੰ। ਸੋ ਦੋਸਤੋ, ਕਮੈਂਟ ਕਰਕੇ ਦੱਸਣਾ ਕਿ ਕੀ ਕਮਲ ਕੌਰ ਨੂੰ ਮਾਰਨਾ ਕੀ ਲੱਚਰਤਾ ਦਾ ਪੱਕਾ ਹੱਲ ਹੈ? ਗੱਲਬਾਤ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।